ਮੀਂਹ ਪੈਂਦੇ ਹੋਏ ਬਾਵਜੂਦ ਵੀ ਜਿਹੜੀ ਸੰਗਤ ਦਾ ਉਤਸ਼ਾਹ ਨਹੀਂ ਘਟ ਰਿਹਾ। ਲ- ਪਾਲਕੀ ਸਾਹਿਬ ਹੈ ਜਿਹੜੀ ਉਹ ਲਗਾਤਾਰ ਆਪਣੇ ਪੜਾਅ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਵੱਲ ਵਧ ਰਹੀ ਹੈ। ਤੁਸੀਂ ਮੀਂਹ ਦੇਖ ਸਕਦੇ ਹੋ, ਬਹੁਤ ਤੇਜ਼ ਪੈ ਰਿਹਾ ਹੈ, ਪਰ ਸੰਗਤ ਹੈ ਜਿਹੜੀ ਉਹ ਵੱਡੀ ਗਿਣਤੀ ਦੇ ਵਿੱਚ ਸੇਵਾ ਹੈ ਜਿਹੜੀ ਉਹ ਕਰ ਰਹੀ ਹੈ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਵਾਸਤੇ ਆਈ ਹੋਈ ਹੈ। ਪੱਚੀ ਲੱਖ ਦੀ ਗਿਣਤੀ ਹੈ ਸੰਗਤ ਦੀ ਜਿਹੜੀ, ਜਿਹੜੀ ਉਹ ਦੱਸੀ ਜਾ ਰਹੀ ਹੈ। ਪੰਜਾਬ ਦੇ ਹਰੇਕ ਏਰੀਏ ਦੇ ਵਿੱਚੋਂ, ਹਰਿਆਣੇ ਦੇ ਹਰੇਕ ਏਰੀਏ ਦੇ ਵਿੱਚੋਂ ਸੰਗਤ ਹੈ ਜਿਹੜੀ ਉਹ ਇੱਥੇ ਵੱਡੇ ਪੱਧਰ ਤੇ ਆਈ ਹੋਈ ਹੈ। ਮੀਂਹ ਹੈ ਜਿਹੜਾ ਉਹ ਲਗਾਤਾਰ ਪੈ ਰਿਹਾ ਹੈ, ਪਰ ਸੰਗਤ ਦੀ ਜਿਹੜੀ ਸ਼ਰਧਾ ਹੈ ਉਹ ਘਟ ਨਹੀਂ ਰਹੀ। ਤੁਸੀਂ ਦੇਖ ਸਕਦੇ ਹੋ ਪੈਰ ਰੱਖਣ ਜੋਗੀ ਜਗ੍ਹਾ ਵੀ ਸੜਕ ਉੱਤੇ ਨਹੀਂ ਮਿਲ ਰਹੀ। ਵੱਡੀ ਗਿਣਤੀ ਦੇ ਵਿੱਚ ਸੰਗਤ ਆਈ ਹੋਈ ਹੈ। ਮੀਂਹ ਪੈ ਰਿਹਾ ਹੈ, ਪਰ ਸੰਗਤ ਦੇ ਵੱਲੋਂ ਲਗਾਤਾਰ ਆਪਣੀ ਸ਼ਰਧਾ ਜਿਹੜੀ ਉਹ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਭੇਟ ਕੀਤੀ ਜਾ ਰਹੀ ਹੈ ਤੇ ਲੰਗਰਾਂ ਦੇ ਵਿੱਚ ਵੀ ਲਗਾਤਾਰ ਜਿਹੜੀਆਂ ਸੇਵਾਵਾਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਮੀਂਹ ਪੈ ਰਿਹਾ ਲਗਾਤਾਰ, ਪਰ ਸੰਗਤ ਦੀ ਜਿਹੜੀ ਸ਼ਰਧਾ ਏ ਉਹ ਘਟ ਨਹੀਂ ਰਹੀ। ਅਸੀਂ ਵੀ ਮੀਂਹ ਪੈਂਦੇ ਹੋਏ ਚ ਵੀਡੀਓ ਬਣਾ ਕੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵੱਲ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਯੂਨੀਵਰਸਿਟੀ, ਜਿਹੜੀ ਯੂਨੀਵਰਸਿਟੀ ਦੀ ਜਿੰਨੀ ਵੀ ਜ਼ਮੀਨ ਹੈ ਲਗਭਗ ਸੌ ਕਿੱਲਾ ਜ਼ਮੀਨ ਹੈ ਯੂਨੀਵਰਸਿਟੀ ਦੇ ਆਲੇ ਦੁਆਲੇ, ਸਾਰੇ ਤੇ ਟਰਾਲੀਆਂ ਟਰਾਲੀਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆ ਉਹ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਨਿਹੰਗ ਸਿੰਘ ਨੇ ਜਿਹੜੇ ਉਹ ਕਿਰਪਾਨਾਂ ਨਾਲ ਜਿਹੜੇ ਜੌਹਰ ਨੇ ਉਹ ਦਿਖਾ ਰਹੇ ਨੇ। ਮੀਂਹ ਪੈਂਦੇ ਹੋਏ ਬਾਵਜੂਦ ਵੀ ਜਿਹੜੀ ਸੰਗਤ ਦਾ ਉਤਸ਼ਾਹ ਨਹੀਂ ਘਟ ਰਿਹਾ। ਲੰਗਰਾਂ ਦੇ ਵਿੱਚ ਵੀ ਜਿਹੜੇ ਨੌਜਵਾਨ ਨੇ ਉਹ ਸੇਵਾ ਕਰ ਰਹੇ ਨੇ। ਸਾਡੇ ਮਡੋਫਲ ਦੇ ਪਿੰਡ ਵਿੱਚ ਵੀ ਨੌਜਵਾਨ, ਜਿਹੜਾ ਮਡੋਫਲ ਪਿੰਡ ਦਾ ਲੰਗਰ ਲੱਗਿਆ ਹੋਇਆ, ਉਹਦੇ ਵਿੱਚ ਵੀ ਜਿਹੜੇ ਨੌਜਵਾਨ ਨੇ ਉਹ ਲਗਾਤਾਰ ਸੇਵਾ ਕਰ ਰਹੇ ਨੇ। ਜਿਹੜੀ ਨੌਜਵਾਨੀ ਦੇ ਵਿੱਚ ਸਿੱਖੀ ਦੀ ਚਿਣਗ ਹੈ ਇਹ ਦੁਬਾਰਾ ਲੱਗ ਰਹੀ ਹੈ। ਤੁਸੀਂ ਦੇਖ ਸਕਦੇ ਹੋ ਮੀਂਹ ਲਗਾਤਾਰ ਪੈ ਰਿਹਾ, ਪਰ ਸੰਗਤ ਦਾ ਉਤਸ਼ਾਹ ਹੈ ਜਿਹੜਾ ਉਹ ਘਟ ਨਹੀਂ ਰਿਹਾ। ਆ ਚਾਰੇ ਪਾਸੇ ਜਿਹੜੀਆਂ ਪੱਗਾਂ ਹੀ ਪੱਗਾਂ ਨੇ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ। ਨਗਰ ਕੀਰਤਨ ਦੇ ਵਿੱਚ ਗੱਤਕੇ ਦੇ ਜੌਹਰ ਦਿਖਾਏ ਜਾ ਰਹੇ ਨੇ। ਇਹ ਜਿਹੜੀ ਨਿਸ਼ਾਨੀ ਸ਼ਹਾਦਤ ਛੋਟੇ ਸਾਹਿਬਜ਼ਾਦਿਆਂ ਦੀ ਹੋਈ ਹੈ, ਇਹਦਾ ਜਿਹੜੀ ਇਤਿਹਾਸ 'ਚ ਹੋਰ ਕਿਤੇ ਵੀ ਉਦਾਹਰਨ ਨਹੀਂ ਮਿਲਦੀ ਹੈਗੀ। ਹੁਣ ਮੈਂ ਵੀਰ ਨੂੰ ਕਹਿਣਾ ਚਾਹੁੰਦਾ ਕਿ ਨੇੜਿਓਂ ਦਿਖਾ ਦਿਓ ਮਾੜਾ ਜਿਹਾ, ਕਿਤੇ ਵੀ ਪੈਰ ਰੱਖਣ ਨੂੰ ਜਿਹੜੀ ਜਗ੍ਹਾ ਏ ਉਹ ਨਹੀਂ ਮਿਲ ਰਹੀ। ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਆਈ ਹੋਈ ਹੈ। ਇਹਦੇ ਨਾਲ ਦੀ ਨਾਲ ਜਿਹੜੀ ਅਹ ਵਲੰਟੀਅਰ ਨੇ, ਖਾਲਸਾ ਏਡ ਦੇ ਵਲੰਟੀਅਰ ਅਤੇ ਵੱਖ-ਵੱਖ ਜਿਹੜੇ ਗਰੁੱਪ ਬਣੇ ਹੋਏ ਨੇ ਉਹਨਾਂ ਦੇ ਵਲੰਟੀਅਰ ਨੇ ਜਿਹੜੇ ਉਹ ਵੀ ਇੱਥੇ ਸੇਵਾ ਕਰ ਰਹੇ ਨੇ। ਤੁਸੀਂ ਹੁਣ ਸਾਹਮਣੇ ਦੇਖ ਸਕਦੇ ਹੋ ਜਿਹੜੀ ਮੀਂਹ ਪੈ ਰਿਹਾ ਹੈ, ਜਿਹੜੇ ਲੰਗਰ ਲੱਗੇ ਹੋਏ ਨੇ ਉਹਨਾਂ ਦੀਆਂ ਛੱਤਾਂ ਦੇ ਉੱਤੇ ਮੀਂਹ ਹੈ ਜਿਹੜਾ ਪਾਣੀ ਹੈ ਉਹ ਖੜਿਆ ਹੋਇਆ ਤੇ ਸੇਵਾਦਾਰ ਟੈਂਟ ਦੇ ਥੱਲੇ ਉਹ ਡੰਡੇ ਮਾਰ-ਮਾਰ ਕੇ ਜਿਹੜਾ ਪਾਣੀ ਹੈ ਉਹ ਬਾਹਰ ਕੱਢ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਇੱਥੇ ਆਈ ਹੋਈ ਹੈ। ਉਤਸ਼ਾਹ ਹੈ ਜਿਹੜਾ ਉਹ ਸੰਗਤ ਦਾ ਘਟ ਨਹੀਂ ਰਿਹਾ, ਵੱਧ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਤੁਹਾਨੂੰ ਕੇਸਰੀ, ਪੀਲੀਆਂ, ਨੀਲੀਆਂ, ਕਾਲੀਆਂ, ਚਿੱਟੀਆਂ ਦਸਤਾਰਾਂ ਨੇ ਜਿਹੜੀਆਂ ਉਹ ਨਜ਼ਰ ਆ ਰਹੀਆਂ ਹੋਣਗੀਆਂ ਤੇ ਸੰਗਤ ਜਿਹੜੀ ਲਗਾਤਾਰ ਆਪਣੇ ਪੜਾਅ ਵੱਲ ਵਧ ਰਹੀ ਹੈ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਵੇਰ ਦਾ ਜਿਹੜਾ ਨਗਰ ਕੀਰਤਨ ਹੈ ਉਹ ਸ਼ੁਰੂ ਹੋਇਆ ਹੋਇਆ ਹੈ ਤੇ ਥੋੜੇ ਹੀ ਟਾਈਮ ਤੱਕ ਜਿਹੜਾ ਉਹ ਨਗਰ ਕੀਰਤਨ ਹੈ ਉਹ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਪਹੁੰਚੂਗਾ। ਹੁਣ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਤਰਪਾਲਾਂ ਲੈ ਕੇ, ਪੱਲੀਆਂ ਲੈ ਕੇ ਸਿਰਾਂ ਦੇ ਉੱਤੇ ਨੌਜਵਾਨ ਨੇ ਸਾਹਮਣੇ, ਸਾਹਮਣੇ ਜਿਹੜੇ ਨੌਜਵਾਨ ਨੇ ਉਹ ਜਿਹੜੀ ਸ਼ਰਧਾ ਦੇ ਅਕੀਦਾ ਭੇਟ ਕਰ ਰਹੇ ਨੇ, ਨਗਰ ਕੀਰਤਨ ਦੇ ਵਿੱਚ ਜਿਹੜੀ ਆਪਣੀ ਸ਼ਰਧਾ ਏ ਉਹ ਲਵਾ ਰਹੇ ਨੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਨਿਹੰਗ ਸਿੰਘ ਨੇ ਉਹ ਗੱਤਕੇ ਦੇ ਜੌਹਰ ਲਗਾਤਾਰ ਦਿਖਾ ਰਹੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸੰਗਤ ਹੈ ਉਹ ਜਕਾਰੇ ਵੀ ਲਾ ਰਹੀ ਹੈ। ਸਾਹਮਣੇ ਜਿਹੜੇ ਲੰਗਰ ਨੇ ਉਹ ਲਗਾਤਾਰ ਚੱਲ ਰਹੇ ਨੇ ਤੇ ਸੰਗਤ ਹੈ ਜਿਹੜੀ ਉਹ ਮੀਂਹ ਪੈਂਦੇ ਹੋਏ ਵੀ ਜਿਹੜੀ ਆਪਣੀ ਸ਼ਰਧਾ ਏ ਉਹ ਭੇਟ ਕਰਕੇ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਰਹੀ ਹੈ ਅਤੇ ਆਪਣੀ ਜਿਹੜੀ ਸ਼ਰਧਾ ਦੇ ਫੁੱਲ ਹੈ ਉਹ ਭੇਟ ਕਰ ਰਹੀ ਹੈ ਤੇ ਕਹਿ ਰਹੀ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਜਿਹੜਾ ਸਿੱਖ ਧਰਮ ਹੈ ਉਹ ਕਦੇ ਵੀ ਨਹੀਂ ਭੁੱਲੂਗਾ, ਕਿਉਂਕਿ ਇਹ ਸ਼ਹਾਦਤ ਦਾ ਜਿਹੜਾ ਤੋੜ ਹੈ ਉਹ ਕਿਤੇ ਵੀ ਨਹੀਂ ਮਿਲਦਾ। ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਜਿਹੜਾ ਅਖੀਰਲਾ ਦੀਵਾਨ ਹੈ ਸਤਾਈ ਦਸੰਬਰ ਦੋ ਹਜ਼ਾਰ ਚੌਵੀ ਦਾ ਉਹ ਚੱਲ ਰਿਹਾ ਹੈ ਤੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਪਾਲਕੀ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਈ ਹੋਈ ਹੈ। ਛੋਟੇ ਸਾਹਿਬਜ਼ਾਦਿਆਂ ਦੀ ਲਾਸ਼ਾਨੀ ਸ਼ਹਾਦਤ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਪੱਚੀ ਲੱਖ ਦੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਫਤਿਹਗੜ੍ਹ ਸਾਹਿਬ ਵਿਖੇ ਆਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਪਾਲਕੀ ਸਾਹਿਬ ਦੇ ਦਰਸ਼ਨ ਸੰਗਤ ਵੱਡੀ ਗਿਣਤੀ ਦੇ ਵਿੱਚ ਕਰ ਰਹੀ ਹੈ ਤੇ ਆਪਣੀ ਸ਼ਰਧਾ ਦੇ ਜਿਹੜੇ ਫੁੱਲ ਨੇ ਉਹ ਭੇਟ ਕਰ ਰਹੀ ਹੈ। ਸੰਗਤ ਦੇ ਵੱਲੋਂ ਲਗਾਤਾਰ ਹੈ ਜਿਹੜਾ ਸਤਨਾਮ ਵਾਹਿਗੁਰੂ ਦਾ ਜਾਪ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਤੁਸੀਂ ਖੰਡਾ ਚੌਂਕ ਦੇ ਵਿੱਚ ਦੇਖ ਸਕਦੇ ਹੋ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਆਈ ਹੋਈ ਹੈ। ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਪਹਿਲਾਂ ਕਦੇ ਨਹੀਂ ਆਈ। ਮੀਂਹ ਪੈ ਰਿਹਾ ਲਗਾਤਾਰ, ਪਰ ਜਿਹੜੀ ਸੰਗਤ ਹੈ ਉਹਦੀ ਸ਼ਰਧਾ ਨਹੀਂ ਘਟ ਰਹੀ। ਐਂ ਲੱਗਦਾ ਹੈ ਸੰਗਤ ਹੈ ਜਿਹੜੀ ਉਹ ਪੂਰੇ ਪਿਆਰ ਨਾਲ ਇੱਥੇ ਆਈ ਹੋਈ ਹੈ। ਸੰਗਤ ਤੁਸੀਂ ਦੇਖ ਸਕਦੇ ਹੋ ਮੀਂਹ ਦੇ ਵਿੱਚ ਵੀ ਆਪਣੀ ਜਿਹੜਾ ਸਤਨਾਮ ਵਾਹਿਗੁਰੂ ਦਾ ਜਾਪ ਹੈ ਜਿਹੜਾ ਉਹ ਕਰ ਰਹੀ ਹੈ। ਸ਼ਹਾਦਤ ਦੇ ਇਸ ਦਿਨ ਉੱਤੇ ਐਂ ਲੱਗਦਾ ਹੈ ਵੀ ਜਿਵੇਂ ਅੱਜ ਅਸਮਾਨ ਵੀ ਰੋ ਰਿਹਾ ਹੋਵੇ ਏਡੀ ਵੱਡੀ ਸ਼ਹਾਦਤ ਨੂੰ ਦੇਖ ਕੇ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਆਈ ਹੋਈ ਹੈ। ਤਿਲ ਸਿੱਟਣ ਨੂੰ ਵੀ ਥਾਂ ਹੈ ਜਿਹੜਾ ਉਹ ਨਹੀਂ ਹੈਗੀ। ਮੀਂਹ ਵੀ ਐਂ ਲੱਗਦਾ ਜੇ ਪ੍ਰਮਾਤਮਾ ਨੇ ਰੋਕਿਆ ਹੋਵੇ, ਕਿਉਂਕਿ ਬੱਦਲ ਹੈ ਜਿਹੜਾ ਉਹ ਸਵੇਰ ਦਾ ਬਣ ਰਿਹਾ ਹੈ ਤੇ ਮੀਂਹ ਹੈ ਜਿਹੜਾ ਉਹ ਵੀ ਪ੍ਰਮਾਤਮਾ ਨੇ ਰੋਕਿਆ ਹੋਇਆ ਹੈ। ਤੇ ਪਾਲਕੀ ਸਾਹਿਬ ਹੈ ਜਿਹੜੀ ਉਹ ਲਗਾਤਾਰ ਆਪਣੇ ਪੜਾਅ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਵੱਲ ਵਧ ਰਹੀ ਹੈ। ਤੁਸੀਂ ਮੀਂਹ ਦੇਖ ਸਕਦੇ ਹੋ ਬਹੁਤ ਤੇਜ਼ ਪੈ ਰਿਹਾ ਹੈ, ਪਰ ਸੰਗਤ ਹੈ ਜਿਹੜੀ ਉਹ ਵੱਡੀ ਗਿਣਤੀ ਦੇ ਵਿੱਚ ਸੇਵਾ ਹੈ ਜਿਹੜੀ ਉਹ ਕਰ ਰਹੀ ਹੈ ਅਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ, ਜਕਾਰੇ ਛੱਡੇ ਜਾ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਆਈ ਹੋਈ ਹੈ ਅਤੇ ਆਪਣੀ ਸ਼ਰਧਾ ਦੇ ਫੁੱਲ ਹੈ ਜਿਹੜੇ ਉਹ ਭੇਟ ਕਰ ਰਹੀ ਹੈ। ਅੱਜ ਉਹੀ ਦਿਨ ਹੈ ਜਿੱਦਣ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ ਅਤੇ ਗੁਰ ਜਿਹੜੇ ਉਹਨਾਂ ਦਾ ਸੰਸਕਾਰ ਹੈ ਜਿਹੜਾ ਉਹ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਹੋਇਆ ਸੀ। ਵੱਡੀ ਗਿਣਤੀ ਦੇ ਵਿੱਚ ਸੰਗਤ ਤੁਸੀਂ ਦੇਖ ਸਕਦੇ ਹੋ ਦਰਸ਼ਨ ਕਰ ਰਹੀ ਹੈ।
ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਸ਼ਰਧਾ ਦੇ ਫੁੱਲ ਭੇਟ ਕਰ ਰਹੀ ਹੈ। ਸਾਹਮਣੇ ਪਾਲਕੀ ਸਾਹਿਬ ਹੈ ਜਿਹੜੀ ਉਹ ਜਾ ਰਹੀ ਹੈ, ਆਪਣੇ ਅਗਲੇ ਪੜਾਅ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਵੱਲ ਵੱਧ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਆਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਪੈਰ ਰੱਖਣ ਨੂੰ ਵੀ ਜਿਹੜੀ ਸੜਕ ਤੇ ਜਗ੍ਹਾ ਏ ਉਹ ਨਹੀਂ ਮਿਲ ਰਹੀ। ਪੰਜ ਪਿਆਰੇ ਸਾਹਿਬਾਨ ਅਤੇ ਸਾਰੇ ਦਲਾਂ ਪੰਥਾਂ ਦੇ ਮੁਖੀ, ਸਾਰੀਆਂ ਸੰਪਰਦਾਵਾਂ ਦੇ ਮੁਖੀ ਨੇ ਜਿਹੜੇ ਉਹ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵੱਲ ਵਧ ਰਹੇ ਨੇ। ਮੀਂਹ ਵੀ ਲਗਾਤਾਰ ਪੈ ਰਿਹਾ, ਪਰ ਮੀਂਹ ਦੀ ਪਰਵਾਹ ਕੀਤੇ ਬਿਨਾਂ ਸੰਗਤ ਹੈ ਜਿਹੜੀ ਉਹ ਲਗਾਤਾਰ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵੱਲ ਨਗਰ ਕੀਰਤਨ ਦੇ ਰੂਪ ਦੇ ਵਿੱਚ ਵਧ ਰਹੀ ਹੈ, ਜਿੱਥੇ ਛੋਟੇ ਸਾਹਿਬਜ਼ਾਦੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀ। ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਵੀ ਸਾਹਮਣੇ ਹੀ ਨੇ। ਬਿਲਕੁਲ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਆਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਠਾਠਾ ਮਾਰਦਾ ਇਕੱਠ ਜਿਹੜਾ ਸਾਰਾ ਕੁਝ ਆਪੇ ਬਿਆਨ ਕਰ ਰਿਹਾ ਹੈ, ਦੱਸਣ ਦੀ ਲੋੜ ਨਹੀਂ। ਸੰਗਤ ਦੀ ਸ਼ਰਧਾ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਇੰਨੀ ਗਿਣਤੀ ਦੇ ਵਿੱਚ ਸੰਗਤ ਮੈਂ ਪਹਿਲਾਂ ਕਦੇ ਨਹੀਂ ਦੇਖੀ। ਪਿਛਲੇ ਸਾਰੇ ਰਿਕਾਰਡ ਨੇ ਜਿਹੜੇ ਉਹ ਤੋੜ ਦਿੱਤੇ ਗਏ ਹਨ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕਰ ਰਹੀ ਹੈ, ਆਪਣੀ ਸ਼ਰਧਾ ਦੇ ਫੁੱਲ ਭੇਟ ਕਰ ਰਹੀ ਹੈ। ਆ ਤੁਸੀਂ ਹੁਣ ਦੇਖ ਸਕਦੇ ਹੋ ਸਾਹਮਣੇ ਹਾਥੀ ਨੇ, ਘੋੜੇ ਨੇ ਜਿਹੜੇ ਉਹ ਲਗਾਤਾਰ ਜਾ ਰਹੇ ਨੇ ਨਗਰ ਕੀਰਤਨ ਦੇ ਵਿੱਚ। ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਇੱਥੇ ਆਈ ਹੋਈ ਹੈ। ਕੁਝ ਇੱਕ ਹੀ ਪਲਾਂ ਦੀ ਦੂਰੀ ਤੇ ਹੈ ਜਿਹੜੀ ਪਾਲਕੀ ਸਾਹਿਬ ਰਹਿ ਚੁੱਕੀ ਹੈ। ਪਾਲਕੀ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਸਾਰੀਆਂ ਜਿਹੜੀਆਂ ਸੰਪਰਦਾਵਾਂ ਨੇ, ਸਿੱਖ ਸੰਪਰਦਾਵਾਂ, ਭਾਵੇਂ ਦਲ ਬਾਬਾ ਬਿਧੀ ਚੰਦ ਹੋਵੇ, ਬੁੱਢਾ ਦਲ ਹੋਵੇ, ਦਮਦਮੀ ਟਕਸਾਲ ਹੋਵੇ, ਭਾਵੇਂ ਹੋਰ ਤਰਨਾ ਦਲ ਹੋਵੇ, ਨਿਹੰਗ ਸਿੰਘ ਜਥੇਬੰਦੀਆਂ ਹੋਣ, ਉਹ ਵੀ ਇੱਥੇ ਗੱਤਕੇ ਦੇ ਜੌਹਰ ਨੇ ਜਿਹੜੀਆਂ ਉਹ ਦਿਖਾ ਰਹੀਆਂ ਨੇ। ਹੁਣ ਕੁਝ ਕੁ ਹੀ ਪਲਾਂ ਦੀ ਦੂਰੀ ਤੇ ਮੈਂ ਵੀਰ ਨੂੰ ਦਿਖਾ ਦੇਣਾ ਚਾਹੁੰਦਾ ਕਿ ਜਿਹੜੀ ਪਾਲਕੀ ਸਾਹਿਬ ਹੈ ਸਾਹਮਣੇ ਤੁਸੀਂ ਦੇਖ ਸਕਦੇ ਹੋ, ਪਾਲਕੀ ਸਾਹਿਬ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਕੁਛ ਕੁ ਹੀ ਟਾਈਮ ਦੀ ਦੂਰੀ ਤੇ ਪਾਲਕੀ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੁਸੀਂ ਦੇਖ ਸਕਦੇ ਹੋ ਪਾਲਕੀ ਸਾਹਿਬ ਦੇ ਦਰਸ਼ਨ ਸੰਗਤ ਵੱਡੀ ਗਿਣਤੀ ਦੇ ਵਿੱਚ ਕਰ ਰਹੀ ਹੈ ਤੇ ਆਪਣੀ ਸ਼ਰਧਾ ਦੇ ਜਿਹੜੇ ਫੁੱਲ ਨੇ ਉਹ ਭੇਟ ਕਰ ਰਹੀ ਹੈ। ਸੰਗਤ ਦੇ ਵੱਲੋਂ ਲਗਾਤਾਰ ਹੈ ਜਿਹੜਾ ਸਤਨਾਮ ਵਾਹਿਗੁਰੂ ਦਾ ਜਾਪ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਤੁਸੀਂ ਖੰਡਾ ਚੌਂਕ ਦੇ ਵਿੱਚ ਦੇਖ ਸਕਦੇ ਹੋ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਆਈ ਹੋਈ ਹੈ। ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਪਹਿਲਾਂ ਕਦੇ ਨਹੀਂ ਆਈ। ਮੀਂਹ ਪੈ ਰਿਹਾ ਲਗਾਤਾਰ, ਪਰ ਜਿਹੜੀ ਸੰਗਤ ਹੈ ਉਹਦੀ ਸ਼ਰਧਾ ਨਹੀਂ ਘਟ ਰਹੀ। ਐਂ ਲੱਗਦਾ ਹੈ ਸੰਗਤ ਹੈ ਜਿਹੜੀ ਉਹ ਪੂਰੇ ਪਿਆਰ ਨਾਲ ਇੱਥੇ ਆਈ ਹੋਈ। ਇੰਨਾ ਇਕੱਠ ਪਹਿਲਾਂ ਕਦੇ ਵੀ ਦੇਖਣ ਨੂੰ ਨਹੀਂ ਮਿਲਿਆ। ਅਹ ਚਾਰੇ ਪਾਸੇ ਸੰਗਤ ਦੀ ਹੀ ਸੰਗਤ ਆਪਾਂ ਨੂੰ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਅਹ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ। ਅੱਜ ਉਹੀ ਦਿਨ ਹੈ ਜਿੱਦਣ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ ਜਿਹੜੀ ਉਹ ਇਸ ਧਰਤੀ ਤੇ ਹੋਈ ਸੀ ਅਤੇ ਜਿਹੜਾ ਖਾਲਸਾ ਰਾਜ ਦਾ ਝੰਡਾ ਸੀ ਉਹ ਵੀ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਹੀ ਬੁਲੰਦ ਹੋਇਆ ਸੀ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਆਪਣੀ ਸ਼ਰਧਾ ਦੇ ਫੁੱਲ ਭੇਟ ਕਰ ਰਹੀ ਹੈ। ਅਹ ਬਿਆਨ ਨਹੀਂ ਕੀਤਾ ਜਾ ਸਕਦਾ ਸੰਗਤ ਦਾ ਉਤਸ਼ਾਹ ਅੱਜ ਕਿੰਨਾ ਏ। ਹੁਣ ਜਿਹੜੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਨੇੜੇ ਬਿਲਕੁਲ ਪਾਲਕੀ ਸਾਹਿਬ ਹੈ ਜਿਹੜੀ ਉਹ ਵੀ ਕੁਝ ਕੁ ਹੀ ਦ- ਚਿਰਾਂ ਦੀ ਦੂਰੀ ਦੇ ਵਿੱਚ ਉੱਥੇ ਪਹੁੰਚ ਜਾਏਗੀ ਅਤੇ ਉੱਥੇ ਅ, ਸਮਾਗਮ ਹੈ ਜਿਹੜਾ ਉਹ ਹੋਊਗਾ ਤੇ ਉੱਥੇ ਅ, ਜਿਹੜੇ ਵੱਖ-ਵੱਖ ਜਿਹੜੇ ਸ- ਸਿੱਖ ਸ- ਸ- ਧਰਮ ਦੇ ਜਿਹੜੇ ਅ, ਆਗੂ ਨੇ, ਅ, ਸਿੱਖ ਧਰਮ ਦੇ ਜਿਹੜੇ ਧਾਰਮਿਕ ਆਗੂ ਨੇ, ਉੱਥੇ ਆਪਣੇ ਜਿਹੜੇ ਅ, ਸੰਗਤਾਂ ਨੂੰ ਸਿੱਖੀ ਨਾਲ ਆਪਣੀਆਂ ਗ- ਗੱਲਾਂ ਵਿੱਚ- ਬਾਤਾਂ ਕਰਕੇ, ਵਿਚਾਰਾਂ ਕਰਕੇ ਸਿੱਖੀ ਨਾਲ ਜੋੜਨਗੇ। ਸੋ ਤੁਸੀਂ ਦੇਖ ਸਕਦੇ ਹੋ ਅ, ਸੰਗਤ ਹੈ ਜਿਹੜੀ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਆਈ ਹੋਈ ਹੈ। ਅ, ਸਾਡੀ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਕਮੈਂਟਾਂ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖਿਓ ਅਤੇ ਅ, ਸਾਡੇ YouTube channel Manjot Singh Goraya ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੱਬ ਲਿਓ ਤੇ Facebook page Sardar Manjot Singh Goraya ਨੂੰ ਵੀ ਲਾਈਕ ਕਰ ਲਿਓ। ਉਸ ਉੱਪਰ ਵੀ ਬਹੁਤ ਵੀਡੀਓਜ਼ ਨੇ ਜਿਹੜੀਆਂ ਉਹ ਆਉਂਦੀਆਂ ਰਹਿੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਗਰਾਊਂਡ ਜ਼ੀਰੋ ਤੋਂ ਲਾਈਵ ਤਸਵੀਰਾਂ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਅ, ਸ਼ਰਧਾ ਦੇ ਫੁੱਲ ਭੇਟ ਕਰ ਰਹੀ ਹੈ। ਸਤਨਾਮ ਵਾਹਿਗੁਰੂ ਦਾ ਜਾਪ ਹੈ ਜਿਹੜਾ ਉਹ ਲਗਾਤਾਰ ਸੰਗਤ ਦੇ ਵੱਲੋਂ ਕੀਤਾ ਜਾ ਰਿਹਾ ਹੈ।